ਅੱਜ ਅਸੀਂ ਇਹ ਜਿਹੜਾ ਬਿਜਲੀ ਇਹਨਾਂ ਨੇ ਸੋਧ ਬਿੱਲ ਲਿਆਂਦਾ ਉਹਦੇ ਬਿਹਾਫ ਅਸੀਂ ਕਰਿਆ ਰੋਸ ਧਰਨਾ ਕਰ ਰਿਹਾ ਸਾਡੀਆਂ ਨੇ ਪਹਿਲਾਂ ਵੀ ਅਸੀਂ 2020 ਦੇ ਵਿੱਚ ਸਰਕਾਰ ਨਾਲ ਲੜ ਕੇ ਆਪਣਾ ਹੱਕ ਲਿਆ ਸੀ ਪਰ ਇਹਨਾਂ ਨੇ ਹੁਣ ਫੇਰ ਟੇਢੇ ਢੰਗ ਨਾਲ ਉਹ ਚਲਾ ਲਿਆ ਇਸ ਦੇ ਉਹਦੇ ਰੋਸ ਵਜੋਂ ਅੱਜ ਸਾਰੀਆਂ ਜਥੇਬੰਦੀਆਂ ਬਿਜਲੀ ਮੁਲਾਜ਼ਮ ਪੈਨਸ਼ਨ ਮਜ਼ਦੂਰ ਕਿਸਾਨ ਦੁਕਾਨਦਾਰ ਸਾਰਿਆਂ ਨੇ ਰਲ ਕੇ ਸੰਯੁਕਤ ਮੋਰਚੇ ਮੋਰਚੇ ਦੀ ਕਾਲ ਤੇ ਅੱਜ ਜਸੀਏ ਕਾਪੀਆਂ ਸਾੜੀਆਂ ਨੇ ਤਾਂ ਕਿ ਸਾਡਾ ਬਰੋਦ ਮੋਦੀ ਸਰਕਾਰ ਤੱਕ ਪਹੁੰਚ ਸਕੋ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਕਿਹੜੀ ਜਥੇਬੰਦੀ ਕੋਲ ਨਾਲ ਨਹੀਂ ਜਥੇਬੰਦੀਆਂ ਤਾਂ ਐਸਕੇਐਮ ਦੀ ਉਹਦੇ ਵਿਕਾਲਤੇ ਅਸੀਂ ਸਾਰੀਆਂ ਜਥੇਬੰਦੀਆਂ ਆਂ ਤਕਰੀਬਨ ਜਿੰਨੀਆਂ ਇੱਥੇ ਅਸੀਂ ਇਸ ਏਰੀਏ 'ਚ ਹੈਗੇ ਆਂ ਲਖੋਵਾਲ ਰਾਜੇਵਾਲ ਕਾਦੀਆਂ ਜੋ ਵੀ ਹੈਗੇ ਆਂ ਮੁਲਾਜ਼ਮ ਜਥੇਬੰਦੀਆਂ ਨੇ ਪੈਨਸ਼ਨ ਜਥੇਬੰਦੀਆਂ ਨੇ ਮੁਲਾਜ ਬਿਜਲੀ ਬੋਰਡ ਦੀਆਂ ਸਾਡੇ ਨਾਲ ਨੇ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਇਹ ਇਕੱਠਾ ਪੂਰੇ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਜੋ ਇਹ ਲਾਗੂ ਕਰ ਰਹੇ ਨੇ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰ ਰਹੇ ਨੇ ਉਹ ਅਸੀਂ ਹਰਗੇਜ ਪ੍ਰਾਈਵੇਟ ਨਹੀਂ ਹੋਣ ਦਵਾਂਗੇ ਇਸ ਨੂੰ ਕਿਉਂਕਿ ਜਦ ਅੰਦੋਲਨ ਹੋਇਆ ਠੀਕਾ ਜਦ ਤਿੰਨ ਬਿੱਲ ਉਹ ਪਲੱਸ 220 ਬਿੱਲ ਉੱਥੇ ਰੱਦ ਕਰਵਾਇਆ ਠੀਕਾ ਸੈਂਟਰ ਚ ਵੀ ਇਹ ਬਿੱਲ ਨਹੀਂ ਆਊਗਾ ਤੁਹਾਡੀ ਸਹਿਮਤੀ ਤੋਂ ਬਗੈਰ ਹੁਣ ਇਹ ਮੋਤੀ ਸਰਕਾਰ ਇਹਨੂੰ ਲਿਆ ਰਹੀ ਆ ਅੱਜ ਕਿਸਾਨ ਜੱਥੇਬੰਦੀਆਂ ਤੇ ਬਿਜਲੀ ਬੋਰਡ ਦੀ ਜੱਥੇਬੰਦੀਆਂ ਬਨੋਂ ਸਾਂਝੇ ਪੰਜਾਬ ਦੇ ਵਿੱਚ ਆ ਜਵੀਨਾ ਹੈੱਡ ਕੁਆਰਟਰਾਂ ਤੇ ਜਿਹੜਾ 2025 ਬਿੱਲ ਲੈ ਕੇ ਆਂਦੀ ਹੈ ਸਰਕਾਰ ਐ ਪਹਿਲਾਂ 2003 ਵੀ ਆਇਆ ਸੀ ਉਹਦਾ ਵੀ ਹੁਣ ਤੱਕ ਵਿਰੋਧ ਕੀਤਾ ਤੇ 25 ਦਾ ਵੀ ਵਿਰੋਧ ਕਰਦੇ ਆ ਤੇ ਜਿਹੜਾ ਬਿਜਲੀ ਬੋਰਡ ਦਾ ਦਾਰਾ ਹੈ ਲੋਕਾਂ ਦਾ ਦਾਰਾ ਹੈ ਸਾਡੇ ਕਿਸਾਨ ਭ੍ਰਿੰਮ ਨੇ ਭਰਾਵਾਂ ਨੇ ਜਵੀਨਾ ਦਿੱਤੀਆਂ ਨੇ ਉਹਨਾਂ ਤੋਂ ਟੈਕਸ ਕਰਾਇਆ ਗਿਆ ਮੁਲਾਜ਼ਮਾਂ ਨੇ ਕੰਮ ਕਰਿਆ ਇਹ ਬਿਜਲੀ ਬੋਰਡ ਹੈ ਜੀ ਲੋਕਾਂ ਦਾ ਦਾਰਾ ਜੇ ਲੋਕਾਂ ਦਾ ਇਹ ਦਾਰਾ ਬੱਸ ਸਕਦਾ ਤਾਂ ਇਹਦੇ ਵਿੱਚ ਜਿਹੜੇ ਲੋਕ ਇਹ ਦੇਖੇ ਨੌਜਵਨ ਮੁੰਡੇ ਫਿਰਦੇ ਨੇ ਉਹਨਾਂ ਨੂੰ ਰੋਜ਼ਗਾਰ ਮਿਲਦਾ ਹੈ ਇਹਦੇ ਵਿੱਚ ਬਿੱਲੀ ਸਸਤੀ ਮਿਲ ਸਕਦੀ ਹੈ ਬਣਾਈ ਇਸ ਕਰਕੇ ਮਹਿਕਮੇ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇਹ ਬਿੱਲ ਵਾਪਸ ਲੈ ਜਵੇ ਨਹੀਂ ਕਿਸੇ ਵੀ ਹੱਥ ਦੇ ਵਿੱਚ ਅਸੀਂ ਲਾਗੂ ਨਹੀਂ ਹੁੰਦੇ ਵੀ ਜੋ ਮਰਜ਼ੀ ਸਰਕਾਰ ਕਰ ਲਵੇ ਪਹਿਲਾਂ ਵੀ ਉਹਨੇ ਕਰਿਆ ਸਾਡੇ ਦਫਾ ਹਮਦੇ ਕਰੇ ਨੇ ਸਭ ਨੂੰ ਪਤਾ ਸਭ ਨੂੰ ਪਤਾ ਹੀ ਆ ਕਿ ਸਸਪੈਂਡ ਕੀਤੇ ਬਦਲੀਆਂ ਕੀਤੇ ਡਿਸਮਿਸ ਕੀਤੇ ਤੇ ਉਸ ਮੌਕੇ ਵੀ ਅਸੀਂ ਡਰੇ ਨਹੀਂ ਹਾਂਗੇ